ਗੁਰਦਾਸਪੁਰ ਸ਼ਹਿਰ ਦੇ ਪੁਰਾਣੇ ਬੱਸ ਸਟੈਂਡ ਦੇ ਬਾਹਰ ਇੱਕ ਤੇਜ਼ ਰਫ਼ਤਾਰ ਕਾਰ ਨੇ ਆਟੋ ਚਾਲਕ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਆਟੋ ਚਾਲਕ ਜ਼ਖਮੀ ਹੋ ਗਿਆ, ਜਦਕਿ ਆਟੋ ਵੀ ਟੱਕਰ ਵੱਜਣ ਕਾਰਨ ਕੰਧ ਵਿੱਚ ਜਾ ਵੱਜਾ। ਹਾਲਾਂਕਿ ਮੌਕੇ ਤੇ ਆਟੋ ਯੂਨੀਅਨ ਦਾ ਪ੍ਰਧਾਨ ਵੀ ਪਹੁੰਚ ਗਿਆ ਤੇ ਕਾਰ ਚਾਲਕ ਨੇ ਆਟੋ ਦਾ ਹੋਇਆ ਨੁਕਸਾਨ ਅਤੇ ਡਰਾਈਵਰ ਦਾ ਇਲਾਜ ਕਰਾਉਣ ਦੀ ਗੱਲ ਮੰਨ ਲਈ ਤੇ ਮਾਮਲਾ ਪੁਲਿਸ ਤੱਕ ਨਹੀਂ ਪਹੁੰਚਿਆ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰ ਇੱਕ ਮਹਿਲਾ ਚਲਾ ਰਹੀ ਸੀ ਅਤੇ ਬਹੁਤ ਤੇਜ਼ ਰਫ਼ਤਾਰ ਦੇ ਨਾਲ ਕਾਰ ਆਣ ਕੇ ਆਟੋ ਦੇ ਵਿੱਚ ਜਾ ਵੱਜੀ, ਜਿਸ ਨਾਲ ਆਟੋ ਕੰਧ ਵਿੱਚ ਜਾ ਵੱਜਿਆ ਅਤੇ ਆਟੋ ਨੁਕਸਾਨਿਆ ਗਿਆ। ਇਸ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਆਟੋ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਆਟੋ ਦਾ ਡਰਾਈਵਰ ਵੀ ਜ਼ਖਮੀ ਹੋ ਗਿਆ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਗੱਡੀ ਲਾਈ ਸੀ ਭਾਜੀ ਇੱਥੇ। ਮੈਂ ਬਾਰੀ 'ਚ ਬਹਿਣ ਲੱਗਾ, ਗੱਡੀ ਬੜੀ ਤੇਜ਼ ਆਈ ਇਧਰੋਂ, ਨਾਲ ਹੀ ਮੈਨੂੰ ਧੂ ਕੇ ਲਿਆਈ ਤੇ ਥੱਲੇ ਦੇ ਦਿੱਤਾ ਤੇ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਟੇਢੀ ਕਰਤੀ ਗੱਡੀ ਸਾਰੀ ਮੇਰੀ, ਇਹਨਾਂ ਤੋੜ ਦਿੱਤੀ ਮੇਰੀ ਗੱਡੀ। ਸਾਈਡ ਤੇ ਲੱਗਾ ਸੀ ਮੇਰਾ ਇੱਥੇ। ਹਾਂਜੀ, ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ। ਸੱਟ ਮੇਰੇ ਇੱਥੇ ਆ, ਗਿੱਟਾ ਉਹਨੇ ਥੱਲੇ ਦੇ ਦਿੱਤਾ, ਰਗੜਾਂ ਰੁਗੜਾਂ ਲੱਗੀਆਂ ਮੇਰੇ ਇਹਨੇ। ਆਈ ਹੈ ਬੜੀ ਤੇਜ਼ ਤੇ ਮੈਂ ਬਹਿਣ ਲੱਗਾ ਵਾਂ, ਉਹਨਾਂ ਨੇ ਆਵਾਜ਼ ਦਿੱਤੀ, ਟਾਈਮ ਹੋ ਗਿਆ। ਇਹ ਗੱਡੀ ਬੜੀ ਤੇਜ਼ ਆਈ ਤੇ ਇਹਨੇ ਨਾਲ ਹੀ ਧੂ ਕੇ ਲੈਣ ਦਾ ਵੇਖਿਆ ਹੀ ਨਹੀਂ, ਬੜੀ ਤੇਜ਼ ਗੱਡੀ ਸਪੀਡ ਤੇ ਸੀ। ਉਹ ਲੇਡੀਜ਼ ਚਲਾਉਣ ਡੇ ਸੀ। ਵਾਰ ਨਾਲ ਉਹਨੇ ਧੂ ਕੇ ਇੱਥੇ ਲੈਣ ਦੀ, ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ। ਮੇਰਾ ਨੁਕਸਾਨ ਤੇ ਭਰਨ ਤੇ ਮੇਰਾ ਵੀ ਆਹ ਕਰਨ ਇਲਾਜ ਲੂਜਾ ਜਰਾ।
ਜੀ, ਮੈਂ ਨਾ ਕਨਵਰ ਚੌਂਕ 'ਚ ਆਪਣੇ ਯੂਨੀਅਨ 'ਚ ਬੈਠਾ ਸੀ ਤੇ ਮੈਨੂੰ ਫੋਨ ਆਇਆ ਵੀ ਮੁੰਡੇ ਦੀ ਗੱਡੀ ਵੱਜ ਗਈ ਆ। ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆਣ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੇ, ਫੋਨ ਤੇ ਲੱਗੇ ਸੀਗੇ, ਮੈਨੂੰ ਦੱਸਿਆ ਇਹਨਾਂ ਨੇ, ਤੇ ਉਹਨਾਂ ਕੋਲ ਗੱਡੀ ਸਾਂਭੀ ਨਹੀਂ ਗਈ। ਉਹਨਾਂ ਪਿੱਛੋਂ ਮੁੰਡੇ ਦੀ ਗੱਡੀ ਦੇ ਵਿੱਚ ਮਾਰੀ ਤੇ ਗੱਡੀ ਆਣ ਕੇ ਦੀਵਾਰ ਨਾਲ ਵੱਜ ਗਈ ਆ, ਜਿਹਦੇ ਕਰਕੇ ਮੁੰਡੇ ਦੀ ਲੱਤ ਉਹਦੇ ਥੱਲੇ ਆ, ਗੱਡੀ ਦੇ ਨਾਲ ਰਗੜੀ ਗਈ ਆ, ਉਹਦੇ ਚੋਟਾਂ ਲੱਗੀਆਂ ਨੇ, ਗੱਡੀ ਦਾ ਨੁਕਸਾਨ ਹੋ ਗਿਆ ਵਾ। ਅਸੀਂ ਤਾਂ ਇਹਨਾਂ ਨੂੰ ਕੁਝ ਨਹੀਂ ਕਹਿ ਰਹੇ, ਅਸੀਂ ਤਾਂ ਸਿਰਫ ਕਹਿ ਰਹੇ ਹਾਂ ਵੀ ਜੋ ਉਹਨਾਂ ਦਾ ਹਰਜਾਨਾ ਵਾ ਉਹ ਦੇ ਦਿਓ, ਕੋਈ ਗੱਲ ਨਹੀਂ। ਬਾਕੀ ਕੋਈ ਗੱਲ ਹੀ ਨਹੀਂ, ਕੋਈ ਮੁੰਡਾ ਵੀ ਨਹੀਂ ਗੱਲ ਕਰਦਾ, ਕੋਈ ਵੀ ਨਹੀਂ ਗੱਲ ਕਰਦਾ। ਮੁੰਡੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ, ਬਸ ਕੋਈ ਗੱਲ ਨਹੀਂ ਬਾਕੀ ਜੀ। ਤੇ ਜੀ ਇਹ ਹੁਣ ਵੇਖੋ ਐਕਸਰਾ ਕਰਾ ਕੇ ਜਾਂ ਕੁਝ ਕਰਾ ਕੇ ਫੇਰ ਹੀ ਪਤਾ ਲੱਗੇਗਾ। ਨੁਕਸਾਨ ਵੇਖੋ ਜੀ ਗੱਡੀ ਦਾ ਵਾ, ਮਤਲਬ ਘੱਟੋ ਘੱਟ ਵੀ 7-8 ਹਜ਼ਾਰ 10 ਦਾ ਨੁਕਸਾਨ ਹੈਗਾ ਭਾਜੀ। ਇਹ ਮੈਡਮ ਫੋਨ ਤੇ ਲੱਗੇ ਸੀ ਕਿ ਮਗਰੋਂ ਫਾਸਟ ਆ ਰਹੇ ਸੀਗੇ ਇਹਨਾਂ ਕੋਈ ਗੱਡੀ ਸਾਂਭੀ ਨਹੀਂ ਗਈ, ਕੰਟਰੋਲ ਨਹੀਂ ਹੋਈ ਗੱਡੀ ਬਸ। ਕੋਈ ਨਹੀਂ ਆਇਆ ਸਰ, ਮੁੰਡੇ ਦੇ ਚੋਟਾਂ ਸੱਟਾਂ ਲੱਗੀਆਂ ਕਾਫੀ, ਉਹਦਾ ਇਲਾਜ ਕਰਾ ਦੇਣ, ਗੱਡੀ ਦਾ ਇਲਾਜ ਮਤਲਬ ਠੀਕ ਕਰਾ ਦੇਣ, ਕੋਈ ਗੱਲ ਨਹੀਂ ਸਾਨੂੰ। ਸਾਡੀ ਨਾਲ ਕਿਹੜੀ ਕੋਈ ਨਿੱਜੀ ਦੁਸ਼ਮਣੀ ਹੈ ਜੀ, ਕੋਈ ਗੱਲ ਨਹੀਂ ਇਹੋ ਜਿਹੀ ਕੋਈ ਭਾਜੀ।
ਅਤੁਲ ਮਲਹੋਤਰਾ ਨਾਮ ਹੈ ਜੀ ਮੇਰਾ, ਜੇਲ੍ਹ ਰੋਡ ਤੋਂ ਰਹਿ ਰਿਹਾ। ਇਹ ਗੱਡੀ ਇਹਦੇ ਟੈਂਪੂ ਚ ਵੱਜੀ ਹੈ, ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਇਹਨੂੰ ਖਤਮ ਕੀਤੀ ਜਾਏ ਗੱਲ ਨੂੰ, ਬਾਤ ਨੂੰ, ਹੋਰ ਕੀ। ਨਹੀਂ, ਐਸੀ ਕੁਝ ਗੱਲ ਨਹੀਂ ਜੀ, ਐਸਾ ਕੁਝ ਨਹੀਂ ਹੈ। ਅੱਜ ਦੀ ਥੋੜੀ ਉਹ ਚਲਾ ਰਹੇ, ਉਹ ਐਸੀ ਕੋਈ ਗੱਲ ਨਹੀਂ ਹੈ। ਬਾਕੀ ਐਕਸੀਡੈਂਟ ਜਿਹੜੇ ਗੱਡੀਆਂ ਹੈ, ਉਹ ਲੱਗਣੀਆਂ ਹੀ ਲੱਗਣੀਆਂ ਜੀ। ਗਲਤੀ ਮੰਨ ਲਈ ਅਸੀਂ ਆਪ, ਸਾਡੇ ਕੋਲੋਂ ਗਲਤੀ ਹੋਈ ਹੈ ਤੇ ਉਹਨੂੰ ਹਰਜਾਨਾ ਦੇ ਦਿੱਤਾ ਪੈਸਾ।
ਖਲੋਤੇ ਆਟੋ 'ਚ ਵੱਜੀ ਗੱਡੀ?
ਹਾਂਜੀ।